ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਵੱਲੋਂ ਕੱਢੀ ਪ੍ਰੋਫੈਸਰਾਂ ਦੀ ਭਰਤੀ ਨੂੰ ਭਾਸ਼ਾ ਵਿਭਾਗ ਨੇ ਗੈਰ ਕਾਨੂੰਨੀ ਕਰਾਰ ਦੇ ਦਿੱਤਾ ਹੈ। ਮਤਲਬ ਕਿ Ashu Aneja ਪੱਤਰਕਾਰ ਦੀ ਖਬਰ ਦਾ ਅਸਰ ਹੋਇਆ ਹੈ ਤੇ ਜਿਸ ਤੋਂ ਬਾਅਦ ਹੁਣ ਭਾਸ਼ਾ ਵਿਭਾਗ ਨੇ ਪੱਤਰ ਲਿਖ ਦਿੱਤਾ ਯੂਨੀਵਰਸਿਟੀ ਨੂੰ ਕਿ ਪੰਜਾਬੀ ਜ਼ਰੂਰੀ ਨਾ ਹੋਵੇ, ਇਹ ਸੰਭਵ ਨਹੀਂ ਹੋ ਸਕਦਾ, ਇਹ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਹੈ। ਦਰਅਸਲ ਅਸੀਂ ਕੁਝ ਦਿਨ ਪਹਿਲਾਂ ਇੱਕ ਖਬਰ ਨਸ਼ਰ ਕੀਤੀ ਸੀ ਕਿ ਆਯੁਰਵੈਦਿਕ ਯੂਨੀਵਰਸਿਟੀ ਵੱਲੋਂ ਪਟਿਆਲਾ ਕਾਲਜ ਦੇ ਵਿੱਚ, ਆਯੁਰਵੈਦਿਕ ਕਾਲਜ ਜਿਹੜਾ, ਉੱਥੇ ਪ੍ਰੋਫੈਸਰਾਂ ਦੀ, ਕੁਝ ਅਸਿਸਟੈਂਟ ਪ੍ਰੋਫੈਸਰਾਂ ਦੀ ਤੇ ਕੁਝ ਐਸੋਸੀਏਟ ਪ੍ਰੋਫੈਸਰਾਂ ਦੀ 38 ਪੋਸਟਾਂ ਕੱਢੀਆਂ ਗਈਆਂ ਤੇ ਉਸ ਦੇ ਵਿੱਚ ਜਿਹੜੀਆਂ ਸ਼ਰਤਾਂ ਹੈਗੀਆਂ, ਉਹ ਹੈਰਾਨ ਕਰ ਰਹੀਆਂ ਹੈਗੀਆਂ। ਸਭ ਤੋਂ ਵੱਡੀ ਗੱਲ ਕਿ ਉਸ ਦੇ ਵਿੱਚ ਕਿਤੋਂ ਵੀ ਕੋਈ ਵੀ ਆ ਕੇ ਪੇਪਰ ਦੇ ਸਕਦਾ ਹੈ, ਉਹ ਪ੍ਰੋਫੈਸਰ ਲੱਗ ਸਕਦਾ ਹੈ ਤੇ ਸ਼ਰਤ ਉਹਨਾਂ ਦੀ ਇਹੀ ਸੀ ਕਿ ਤੁਸੀਂ 3 ਸਾਲ ਦੇ ਵਿੱਚ ਪੰਜਾਬੀ ਦਾ ਪੇਪਰ ਕਲੀਅਰ ਕਰਦੇ ਰਹੋ, ਚਾਹੇ ਤੁਸੀਂ ਕਰਨਾਟਕਾ ਚੋਂ, ਚਾਹੇ ਮੱਧ ਪ੍ਰਦੇਸ਼ ਤੋਂ, ਚਾਹੇ ਯੂਪੀ ਤੇ ਚਾਹੇ ਬਿਹਾਰ ਤੋਂ ਪੰਜਾਬ ਦੇ ਵਿੱਚ ਆ ਕੇ ਇੱਕ ਵਾਰੀ ਤੁਸੀਂ ਡਾਕਟਰ ਭਰਤੀ ਹੋ ਜਾਓ, ਪੇਪਰ ਬਾਅਦ ਚ ਦਿੰਦੇ ਰਹੋ। ਅਸੀਂ ਆਪਣੇ ਇਸ ਮੰਚ ਤੋਂ ਬਖੂਬੀ ਡਾਕਟਰਾਂ ਦਾ ਇਹ ਮੁੱਦਾ ਚੁੱਕਿਆ ਸੀਗਾ, ਕਿਉਂਕਿ ਸਾਡੀ ਪਹਿਲ ਪੰਜਾਬ ਦੇ ਵਿੱਚ ਸਿਹਤ ਤੇ ਸਿੱਖਿਆ ਨੂੰ ਹੈਗੀ ਹੈ। ਇਸ ਕਰਕੇ ਕਿਉਂਕਿ ਸਰਕਾਰ ਦਾ ਏਜੰਡਾ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦਾ ਏਜੰਡਾ ਹੀ ਇਹ ਹੈ ਕਿ ਅਸੀਂ ਸਿਹਤ ਤੇ ਸਿੱਖਿਆ ਜਿਹੜੀ ਜ਼ਰੂਰਤ ਹੈ, ਇਸ ਨੂੰ ਪੰਜਾਬ ਦੇ ਵਿੱਚ ਬਹੁਤ ਵਧੀਆ ਕਰ ਦੇਣਾ ਹੈ। ਤੇ ਪਰ ਨਾਲ ਦੀ ਨਾਲ ਜਦੋਂ ਅਜਿਹੇ ਮਸਲੇ ਆਉਂਦੇ ਆ ਤੇ ਸਿਹਤ ਸਿੱਖਿਆ ਦੇ, ਤੇ ਫਿਰ ਅਸੀਂ ਕਿਵੇਂ ਚੁੱਪ ਰਹਿ ਸਕਦੇ ਹਾਂ? ਸਾਡਾ ਏਜੰਡਾ ਇਹ ਨਹੀਂ ਕਿ ਭਗਵੰਤ ਮਾਨ ਦੀ ਕੋਈ ਵੀਡੀਓ ਵਾਇਰਲ ਹੋ ਗਈ, ਚਾਹੇ ਉਹ ਸੱਚੀ ਹੈ ਚਾਹੇ ਝੂਠੀ ਹੈ, ਅਸੀਂ ਉਸ ਨੂੰ ਇੱਥੇ ਦਿਖਾ ਦਈਏ। ਉਹ ਏਜੰਡੇ ਨਹੀਂ ਹੈ, ਉਹ ਕਿਸੇ ਦੀ ਨਿੱਜੀ ਜ਼ਿੰਦਗੀ ਹੈ। ਅਸੀਂ ਕੋਈ ਹੱਕ ਨਹੀਂ ਰੱਖਦੇ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਵੜਨ ਦਾ, ਜਦੋਂ ਤੱਕ ਉਹ ਪਬਲਿਕ ਨੂੰ, ਜਦੋਂ ਤੱਕ ਉਹ ਲੋਕਾਂ ਨੂੰ ਨੁਕਸਾਨ ਨਾ ਕਰ ਰਹੀ ਹੋਵੇ। ਅਸੀਂ ਲੋਕਾਂ ਦੇ ਮੁੱਦੇ ਚੁੱਕਦੇ ਸੀ, ਚੁੱਕਦੇ ਹਾਂ, ਚੁੱਕਦੇ ਰਵਾਂਗੇ। ਜਿਸ ਤੋਂ ਬਾਅਦ ਉਹ ਮੁੱਦਾ ਚੁੱਕਣ ਕਰਕੇ ਉਹ ਜਿਹੜੇ 22 ਡਾਕਟਰ ਆਲਰੇਡੀ, 22 ਪ੍ਰੋਫੈਸਰ ਆਲਰੇਡੀ ਲੱਗੇ ਹੋਏ ਆ, ਕੰਮ ਕਰ ਰਹੇ ਆ, ਉਹਨਾਂ ਦੀ ਉਮੀਦ ਜਾਗੀ ਹੈ, ਉਹਨਾਂ ਦੇ ਨਾਲ ਉਹਨਾਂ ਪਰਿਵਾਰਾਂ ਦੀ ਉਮੀਦ ਜਾਗੀ ਹੈ ਕਿ ਸਾਨੂੰ ਹੁਣ ਇਨਸਾਫ ਮਿਲੂਗਾ, ਕਿਉਂਕਿ ਉਹਨਾਂ ਦੇ ਨਾਲ ਵਾਅਦਾ ਕੀਤਾ ਗਿਆ ਸੀਗਾ ਕਿ ਅਸੀਂ ਤੁਹਾਨੂੰ ਪੱਕੇ ਕਰਾਂਗੇ, ਨਵੀਆਂ ਭਰਤੀਆਂ ਬਾਅਦ ਦੇ ਵਿੱਚ ਹੋਣਗੀਆਂ, ਪਰ ਉਹਨਾਂ ਨੂੰ ਪੱਕੇ ਨਾ ਕਰਕੇ ਨਵੀਆਂ ਭਰਤੀਆਂ ਕੱਢ ਦਿੱਤੀਆਂ, ਉਹ ਵੀ ਬਾਹਰੋਂ। ਤੇ ਉਹ 22 ਜਿਹੜੇ ਅਧਿਆਪਕਾਂ ਨੇ ਪਹਿਲਾਂ ਤੋਂ ਪੰਜਾਬੀ ਕਲੀਅਰ ਕੀਤੀ ਹੈ, ਤੇ ਫਿਰ ਕੀ ਉਹ ਆਪਣੇ ਆਪ ਨੂੰ ਲੁੱਟਿਆ ਮਹਿਸੂਸ ਨਹੀਂ ਕਰਨਗੇ? ਉਹ ਕੁੱਟਿਆ ਹੋਇਆ ਮਹਿਸੂਸ ਨਹੀਂ ਕਰਨਗੇ? ਉਹ ਝੰਬਿਆ ਹੋਇਆ ਮਹਿਸੂਸ ਨਹੀਂ ਕਰਨਗੇ? ਇਸੇ ਕਰਕੇ ਫਿਰ ਜਦੋਂ ਅਸੀਂ ਇਹ ਖਬਰ ਕੀਤੀ ਤੇ ਇਸ ਖਬਰ ਦਾ ਵੀ ਅਸਰ ਹੋਇਆ, ਭਾਸ਼ਾ ਵਿਭਾਗ ਵੀ ਜਾਗਿਆ ਤੇ ਭਾਸ਼ਾ ਵਿਭਾਗ ਨੇ ਇਸ ਭਰਤੀ ਨੂੰ ਹੀ ਗੈਰ ਕਾਨੂੰਨੀ ਕਰਾਰ ਦੇ ਦਿੱਤਾ ਤੇ ਯੂਨੀਵਰਸਿਟੀ ਰਵਿਦਾਸ ਨੂੰ ਕਹਿੰਦੇ ਨੋਟਿਸ ਜਾਰੀ ਕਰ ਦਿੱਤਾ, ਪੱਤਰ ਲਿਖ ਦਿੱਤਾ ਕਿ ਪੰਜਾਬੀ ਜ਼ਰੂਰੀ ਹੈਗੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਵੀ ਪੋਸਟ ਦੇ ਉੱਪਰ ਸਰਕਾਰੀ ਨੌਕਰੀ ਦੇ ਵਿੱਚ ਜੇਕਰ ਤੁਸੀਂ ਲੱਗਣਾ ਹੈ ਤਾਂ ਕਾਨੂੰਨ ਇਹੀ ਕਹਿੰਦਾ ਹੈ ਕਿ ਜਾਂ ਤਾਂ ਤੁਸੀਂ 10ਵੀਂ ਦੇ ਤੱਕ ਪੰਜਾਬੀ ਪੜ੍ਹੀ ਹੋਵੇ ਜਾਂ ਇਸ ਦੇ ਬਰਾਬਰ, 10ਵੀਂ ਤੱਕ ਦੇ ਬਰਾਬਰ ਦਾ ਪੰਜਾਬੀ ਦਾ ਪੇਪਰ ਦਿੱਤਾ ਹੋਵੇ, ਚਾਹੇ ਜ਼ਰੂਰੀ ਪੰਜਾਬੀ ਹੋਵੇ, ਚਾਹੇ ਤੁਸੀਂ ਐਡੀਸ਼ਨਲ ਪੰਜਾਬੀ ਦਾ ਪੇਪਰ 10ਵੀਂ ਤੱਕ ਦਿੱਤਾ ਹੋਵੇ, ਤਾਂ ਉਸ ਤੋਂ ਬਾਅਦ ਹੀ ਤੁਸੀਂ ਪੰਜਾਬ ਦੇ ਵਿੱਚ ਕਿਸੇ ਸਰਕਾਰੀ ਅਦਾਰੇ ਦੇ ਵਿੱਚ ਨੌਕਰੀ ਲਾਈਨ ਦੇ ਲਾਇਕ ਹੋਵੋਗੇ। ਪਰ ਇਸ ਰਵਿਦਾਸ ਯੂਨੀਵਰਸਿਟੀ ਵੱਲੋਂ, ਆਯੁਰਵੈਦਿਕ ਯੂਨੀਵਰਸਿਟੀ ਵੱਲੋਂ ਤਾਂ ਸਾਰਾ ਭਾਂਡਾ ਹੀ ਸੱਤਿਆਨਾਸ਼ ਕਰ ਦਿੱਤਾ। ਉਸ ਦੇ ਜਿਹੜੇ ਵੱਡੇ ਅਧਿਕਾਰੀਆਂ ਬਾਰੇ ਵੀ ਕਦੇ ਚਰਚਾ ਕਰਾਂਗੇ ਕਿ ਅਜਿਹਾ ਕਿਉਂ ਹੋਇਆ, ਇਸ ਦੇ ਪਿੱਛੇ ਅਸਲੀ ਕੀ ਕਾਰਨ ਹੈ। ਉਹ ਅਗਲੀ ਵੀਡੀਓ ਦੇ ਵਿੱਚ ਅਸੀਂ ਖੁਲਾਸੇ ਕਰਾਂਗੇ ਕਿ ਆਖਰਕਾਰ ਕੀ ਇੰਟਰਸਟ ਹੈ ਨਿੱਜੀ ਉਸਦੇ, ਜਿਹੜੇ ਅਫਸਰ ਇਸ ਯੂਨੀਵਰਸਿਟੀ ਨੂੰ ਚਲਾ ਰਹੇ ਹੈਗੇ, ਉਹਨਾਂ ਦੇ ਆਪਣੇ ਇੰਟਰਸਟ ਕੀ ਹੈ, ਉਹ ਵੀ ਕਦੇ ਚਰਚਾ ਕਰਾਂਗੇ। ਪਰ ਸਾਡੀ ਖਬਰ ਦਾ ਅਸਰ ਹੋਇਆ ਤੇ ਉਹਨਾਂ ਅਧਿਆਪਕਾਂ ਦੀ, 22 ਪ੍ਰੋਫੈਸਰਾਂ ਦੀ ਉਮੀਦ ਜਾਗੀ ਹੈ, ਡਾਕਟਰਾਂ ਦੀ, ਜਿਹੜੇ ਆਲਰੇਡੀ ਕੰਮ ਕਰ ਰਹੇ ਹੈ, ਤੇ ਪੰਜਾਬ ਦੇ ਵਿੱਚ ਪੰਜਾਬੀ ਨੂੰ ਜਿਉਂਦਾ ਰੱਖਣ ਦੀ ਇੱਕ ਆਪਾਂ ਕਹੀਏ ਕਿ ਸਾਡੀ ਛੋਟੀ ਜਿਹੀ ਕੋਸ਼ਿਸ਼ ਵੀ ਕਾਮਯਾਬ ਹੋਈ ਹੈ। ਧੰਨਵਾਦ, ਬਣੇ ਰਹੋ ਪੱਤਰਕਾਰ Ashu Aneja ਦੇ ਨਾਲ।